ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਆਪ ਜੀ ਵਾਸਤੇ ਇੱਕ ਖਾਸ ਵਿਸ਼ਾ ਲੈ ਕੇ ਹਾਜ਼ਰ ਹੋਇਆ। ਆਪਣਾ ਅੱਜ ਦਾ ਵਿਸ਼ਾ ਹੈ, ਸ਼ਾਇਦ ਗੁਰਬਾਣੀ ਪੜ੍ਹਨ ਵਿੱਚ ਫਰਕ ਹੋਵੇ। ਸੰਗਤ ਜੀ, ਅਸੀਂ ਅੱਜ ਇਸ ਵਿਸ਼ੇ ਉੱਤੇ ਗੱਲ ਕਰਾਂਗੇ, ਸ਼ਾਇਦ ਗੁਰਬਾਣੀ ਪੜ੍ਹਨ ਵਿੱਚ ਫਰਕ ਹੋਵੇ। ਇਸ ਵਿਸ਼ੇ ਉੱਤੇ ਗੱਲ ਕਰਾਂਗੇ ਅਸੀਂ ਕਿ ਬਹੁਤ ਜ਼ਿਆਦਾ ਬਾਣੀ ਪੜ੍ਹਨ ਦੇ ਬਾਵਜੂਦ ਵੀ ਸਾਡੇ ਕਾਰਜ ਪੂਰੇ ਕਿਉਂ ਨਹੀਂ ਹੁੰਦੇ, ਜਾਂ ਫਿਰ ਇੰਨੀ ਬਾਣੀ ਪੜ੍ਹਨ ਦੇ ਬਾਵਜੂਦ ਵੀ ਅਸੀਂ ਔਟਲੇ ਕਿਉਂ ਫਿਰਦੇ ਹਾਂ। ਇਸ ਵਿਸ਼ੇ ਵਿੱਚ ਕਿਸੇ ਉੱਤੇ ਕੋਈ ਕਮੈਂਟ ਨਹੀਂ ਕੀਤਾ ਜਾ ਰਿਹਾ ਜਾਂ ਫਿਰ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਈ ਜਾ ਰਹੀ। ਇਸ ਵਿਸ਼ੇ ਵਿੱਚ ਅਸੀਂ ਸਿਰਫ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜੇ ਬਾਣੀ ਪੜ੍ਹਦਿਆਂ ਵੀ ਸਾਡੇ ਕਾਰਜ ਅਧੂਰੇ ਪਏ ਹਨ ਤਾਂ ਜ਼ਰੂਰ ਸਾਡੀ ਬਾਣੀ ਸ਼ੁੱਧ ਨਹੀਂ ਹੋਵੇਗੀ, ਜਾਂ ਫਿਰ ਸਾਡੇ ਮਨ ਦੀ ਅਵਸਥਾ ਡਾਵਾਂ ਡੋਲ ਰਹਿੰਦੀ ਹੋਣੀ ਹੈ। ਸੋ ਸੰਗਤ ਜੀ, ਬਹੁਤ ਸਾਰੇ ਪਾਸਿਆਂ ਤੋਂ ਅਤੇ ਬਾਣੀ ਪ੍ਰੇਮੀਆਂ ਤੋਂ ਪਤਾ ਚੱਲਿਆ ਅਤੇ ਦੇਖਣ ਸੁਣਨ ਵਿੱਚ ਵੀ ਆਇਆ ਕਿ ਜਪਜੀ ਸਾਹਿਬ ਦੀਆਂ ਪੌੜੀਆਂ ਅਤੇ ਹੋਰ ਸ਼ਬਦਾਂ ਦਾ ਜਾਪ ਜਗਿਆਸੂਆਂ ਪਾਸੋਂ ਬਾਣੀ ਦਾ ਜਾਪ ਸ਼ੁੱਧ ਨਹੀਂ ਪੜ੍ਹਿਆ ਜਾ ਰਿਹਾ। ਸ਼ਾਇਦ ਇਸੇ ਕਰਕੇ ਕਾਰਜ ਪੂਰੇ ਹੋਣ ਵਿੱਚ ਦੇਰੀ ਹੋ ਰਹੀ ਹੈ ਜਾਂ ਦੇਰੀ ਹੁੰਦੀ ਹੈ। ਅਸੀਂ ਦੇਖਦੇ ਹਾਂ ਕਿ ਚੁਪਹਿਰਿਆਂ ਵਿੱਚ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ, ਪਰ ਉਹਨਾਂ ਵਿੱਚ ਵੀ ਸ਼ੁੱਧ ਬਾਣੀ ਪੜ੍ਹਨ ਵਾਲੇ ਬਹੁਤ ਘੱਟ ਹੁੰਦੇ ਹਨ। ਬਾਕੀਆਂ ਵਿੱਚੋਂ ਤਾਂ ਬਾਣੀ ਦੇਖਾ ਦੇਖੀ ਕਰੀ ਜਾਂਦੇ ਆ ਅਤੇ ਬਾਣੀ ਆਪਣੇ ਤਰੀਕੇ ਨਾਲ ਹੀ ਪੜ੍ਹੀ ਜਾ ਰਹੇ ਹਨ। ਇਹ ਬੇਨਤੀ ਮੈਂ ਤਾਂ ਕਰ ਰਿਹਾ ਕਿ ਮੈਂ ਕਈਆਂ ਕੋਲੋਂ ਬਾਣੀ ਸੁਣ ਚੁੱਕਿਆ ਜੋ ਪੱਕੇ ਨਿਤਨੇਮੀ ਹਨ ਅਤੇ ਸੁਸਾਇਟੀਆਂ ਵਿੱਚ ਜਾ ਕੇ ਬਾਣੀ ਪੜ੍ਹਦੇ ਹਨ।
ਬਹੁਤਿਆਂ ਵੱਲੋਂ ਤਾਂ ਬਾਣੀ ਦਾ ਉਚਾਰਨ ਪੰਜਾਬੀ ਦੀ ਆਮ ਅਤੇ ਸਾਦੀ ਜਿਹੀ ਭਾਸ਼ਾ ਵਿੱਚ ਹੀ ਕੀਤਾ ਜਾਂਦਾ ਹੈ, ਜੋ ਬਿਲਕੁਲ ਨਿਰਮੂਲ ਹੈ। ਸੰਗਤ ਜੀ, ਭਾਵੇਂ ਕੋਈ ਕਲਾਮ ਇਲਮ ਹੋਵੇ, ਭਾਵੇਂ ਵੇਦਾਂ ਦਾ ਕੋਈ ਮੰਤਰ ਹੋਵੇ ਅਤੇ ਭਾਵੇਂ ਗੁਰਬਾਣੀ ਦਾ ਕੋਈ ਸ਼ਬਦ ਜਾਪ ਹੋਵੇ ਜਾਂ ਨਿਤਨੇਮ ਦੀਆਂ ਬਾਣੀਆਂ ਹੋਣ, ਸਭ ਦਾ ਉਚਾਰਨ ਸ਼ੁੱਧ ਹੋਣਾ ਚਾਹੀਦਾ। ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਨੂੰ ਸ਼ੁੱਧ ਬਾਣੀ ਹੀ ਚੰਗੀ ਲੱਗਦੀ ਹੈ। ਸਾਡੇ ਗੁਰੂਆਂ ਨੂੰ ਹੀ ਕਿਉਂ, ਸਭ ਧਰਮਾਂ ਦੇ ਦੇਵੀ ਦੇਵਤਿਆਂ ਨੂੰ ਅਤੇ ਪੀਰਾਂ ਪੈਗੰਬਰਾਂ ਨੂੰ ਵੀ ਸ਼ੁੱਧ ਉਚਾਰਨ ਹੀ ਚੰਗਾ ਲੱਗਦਾ। ਉਹ ਫੇਰ ਹੀ ਪ੍ਰਸੰਨ ਹੋ ਕੇ ਸਾਨੂੰ ਵਰਦਾਨ ਦਿੰਦੇ ਆ, ਨਹੀਂ ਤਾਂ ਅੱਗੋਂ ਮੂੰਹ ਤੇ ਚਪੇੜਾਂ ਹੀ ਪੈਂਦੀਆਂ। ਜਿਵੇਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਪ੍ਰਮਾਣ ਨੂੰ ਪ੍ਰਤੱਖ ਕਰਕੇ ਦਿਖਾਇਆ। ਜਦੋਂ ਇੱਕ ਸਿੱਖ ਪੜ੍ਹ ਰਿਹਾ ਸੀ ਕਿ ਕਰਤੇ ਕੀ ਮਿਤ ਕਰਤਾ ਜਾਣੈ, ਕੇ ਜਾਣੈ ਗੁਰ ਸੂਰਾ, ਤਾਂ ਗੁਰੂ ਜੀ ਨੇ ਇੱਕ ਸਿੱਖ ਨੂੰ ਕਹਿ ਕੇ ਉਸ ਦੇ ਮੂੰਹ ਉੱਤੇ ਚਪੇੜਾਂ ਮਰਵਾਈਆਂ ਸਨ। ਬਾਅਦ ਵਿੱਚ ਚਪੇੜਾਂ ਖਾਣ ਵਾਲੇ ਸਿੱਖ ਨੇ ਗੁਰੂ ਜੀ ਨੂੰ ਸ਼ਿਕਾਇਤ ਕੀਤੀ ਤਾਂ ਅੱਗੋਂ ਗੁਰੂ ਜੀ ਨੇ ਕਿਹਾ, ਹੇ ਭਾਈ, ਤੇਰੇ ਅੱਜ ਚਪੇੜ ਵੱਜੀ ਹੈ ਤਾਂ ਤੈਨੂੰ ਦਰਦ ਹੋਇਆ, ਪਰ ਤੂੰ ਗਲਤ ਬਾਣੀ ਪੜ੍ਹ ਕੇ ਹਰ ਰੋਜ਼ ਹੀ ਸਾਡੇ ਚਪੇੜਾਂ ਮਾਰਦਾ। ਹੇ ਭਾਈ, ਉੱਥੇ ਕੈ ਜਾਣੈ ਗੁਰ ਸੂਰਾ ਲਿਖਿਆ, ਤੂੰ ਤਾਂ ਗਲਤ ਬਾਣੀ ਪੜ੍ਹ ਕੇ ਅਰਥ ਦੇ ਅਨਰਥ ਕਰੀ ਜਾਂਦਾ। ਕੈ ਦਾ ਅਰਥ ਜਾਂ ਹੁੰਦਾ ਕਿ ਜਾਂ ਤਾਂ ਪ੍ਰਮਾਤਮਾ ਸਭ ਕੁਝ ਜਾਣਦਾ ਹੈ ਅਤੇ ਜਾਂ ਫਿਰ ਗੁਰੂ ਸੂਰਮਾ ਸਭ ਕੁਝ ਜਾਣਦਾ। ਪਰ ਤੂੰ ਤਾਂ ਕੇ ਪੜ੍ਹਦਾ, ਜਿਸ ਦਾ ਮਤਲਬ ਹੈ ਕਿ ਕਰਤਾ ਹੀ ਸਭ ਕੁਝ ਜਾਣਦਾ, ਗੁਰੂ ਤਾਂ ਕੁਝ ਨਹੀਂ ਜਾਣਦਾ। ਗੁਰੂ ਕੀ ਜਾਣਦਾ? ਕੇ ਦਾ ਮਤਲਬ ਗੁਰੂ ਕੀ ਜਾਣਦਾ? ਤੂੰ ਤਾਂ ਸਾਡੇ ਕੁੱਛੜ ਬਹਿ ਕੇ ਹੀ ਸਾਡੀ ਦਾੜ੍ਹੀ ਮੁੰਨੀ ਜਾਂਦਾ, ਤੂੰ ਕਹਿੰਦਾ ਹੈ ਕਿ ਗੁਰੂ ਤਾਂ ਕੁਝ ਨਹੀਂ ਜਾਣਦਾ। ਸੋ ਸੰਗਤ ਜੀ, ਅਸੀਂ ਵੀ ਮੰਨੈ ਵਾਲੀਆਂ ਪੌੜੀਆਂ ਨੂੰ ਮੰਨੇ ਮੰਨੇ ਕਰਕੇ ਪੜ੍ਹੀ ਜਾਂਦੇ ਹਾਂ ਅਤੇ ਮਗ ਨੂੰ ਮਗੂ ਪੜ੍ਹੀ ਜਾਂਦੇ ਹਾਂ। ਮੰਨੈ ਮਗੂ ਨਾ ਚੱਲੈ ਪੰਥ।
ਸੁਣਿਆ ਨੂੰ ਸੁਣੀਐ ਪੜ੍ਹੀ ਜਾਂਦੇ ਆ ਅਤੇ ਭਗਤਾਂ ਨੂੰ ਭਗਤਾਂ ਪੜ੍ਹੀ ਜਾਂਦੇ ਆ, ਥਿੱਤੀ ਨੂੰ ਥਿੱਥੀ ਪੜ੍ਹੀ ਜਾਂਦੇ ਆ ਤੇ ਜਾਂ ਥਿੱਤੀ ਪੜ੍ਹਦੇ ਆ, ਤੀਰਥ ਨਾਲੇ ਨੂੰ ਤੀਰਥ ਨਾਲੇ ਪੜ੍ਹੀ ਜਾਂਦੇ ਆ। ਸੰਗਤ ਜੀ, ਅਸੀਂ ਤਾਂ ਹਾਲੀ ਜਪਜੀ ਸਾਹਿਬ ਵਿੱਚ ਹੀ ਅੜੇ ਹੋਏ ਆ, ਪਰ ਦਾਅਵੇ ਕਰਦੇ ਆ ਕਿ ਭਾਜੀ ਅਸੀਂ ਚੰਡੀ ਚਰਿੱਤਰ ਵੀ ਪੜ੍ਹ ਲੈਂਦੇ ਆ, ਅਸੀਂ ਉਗਰਤੰਤੀ ਵੀ ਪੜ੍ਹਦੇ ਆ, ਅਸੀਂ ਸ਼ਾਸਤਰਨਾਮ ਮਾਲਾ ਵੀ ਪੜ੍ਹ ਲੈਂਦੇ ਆ। ਸੰਗਤ ਜੀ, ਦਸਮ ਗ੍ਰੰਥ ਦੀ ਬਾਣੀ ਬਹੁਤ ਮਹਿੰਗੀ ਹੈ। ਇਸ ਦੀ ਤਾਂ ਸੁਲਝੇ ਹੋਏ ਪੁਰਖਾਂ ਪਾਸੋਂ ਸੰਥਿਆ ਲੈਣੀ ਚਾਹੀਦੀ ਹੈ। ਸੰਗਤ ਜੀ, ਅਸੀਂ ਭਾਵੇਂ ਜਿੰਨੇ ਮਰਜ਼ੀ ਪੜ੍ਹੇ ਲਿਖੇ ਹੋਈਏ, ਪਰ ਬਾਣੀ ਵੱਲੋਂ ਹਾਲੀ ਵੀ ਅਸੀਂ ਅਣਜਾਣ ਅਤੇ ਬੱਚੇ ਹੀ ਹਾਂ। ਸੰਗਤ ਜੀ, ਦੂਜੀ ਗੱਲ ਇਹ ਹੈ ਕਿ ਗੁਰਬਾਣੀ ਦੇ ਸ਼ੁੱਧ ਪੜ੍ਹਨ ਦੇ ਨਾਲ ਨਾਲ ਸਾਨੂੰ ਆਪਣੇ ਖਿਆਲ ਅਤੇ ਵਿਚਾਰਾਂ ਉੱਤੇ ਵੀ ਕਾਬੂ ਰੱਖਣਾ ਚਾਹੀਦਾ। ਵੈਸੇ ਤਾਂ ਸ਼ਬਦ ਸਿੱਧੀ ਦੇ ਬਹੁਤ ਸਖਤ ਵਿਧੀ ਵਿਧਾਨ ਹੁੰਦੇ ਆ, ਜਿਨ੍ਹਾਂ ਵਿੱਚ ਆਪਣੇ ਮਨ ਨੂੰ ਅਤੇ ਸਰੀਰ ਨੂੰ ਪੂਰਾ ਸਾਧ ਕੇ ਰੱਖਣਾ ਹੁੰਦਾ ਹੈ। ਪਰ ਦਾਸ ਨੇ ਆਪ ਜੀ ਨੂੰ ਜੋ ਬੇਸਿਕ ਵਿਧੀ ਵਿਧਾਨ ਦੱਸੇ ਹਨ, ਉਹ ਬਹੁਤ ਹੀ ਸੌਖੇ ਅਤੇ ਸਰਲ ਜਿਹੇ ਹਨ, ਜਿਨ੍ਹਾਂ ਨੂੰ ਨਿਭਾਉਣ ਵਿੱਚ ਕੋਈ ਤਕਲੀਫ ਨਹੀਂ ਹੁੰਦੀ। ਪਰ ਹਾਂ, ਜੇ ਤੁਸੀਂ ਸੱਚਮੁੱਚ ਹੀ ਮੇਰੇ ਵਰਗਾ ਬਣਨਾ ਚਾਹੁੰਦੇ ਹੋ ਤਾਂ ਫਿਰ ਮੇਰੀਆਂ ਸਖਤਾਈਆਂ ਸ਼ੁਰੂ ਹੋ ਜਾਣੀਆਂ। ਜਿਹੜੀਆਂ ਕਠਿਨਾਈਆਂ ਦਾ ਮੈਂ ਸਾਹਮਣਾ ਕੀਤਾ, ਤੁਹਾਨੂੰ ਵੀ ਉਹਨਾਂ ਦਾ ਸਾਹਮਣਾ ਕਰਨਾ ਪੈਣਾ ਹੈ। ਪਰ ਹਾਂ ਸੰਗਤ ਜੀ, ਦੂਜੀ ਗੱਲ ਇਹ ਹੈ ਕਿ ਖਾਸ ਤੌਰ ਉੱਤੇ ਇਹ ਗੱਲ ਹੈ ਜੋ ਮੈਂ ਆਪ ਜੀ ਨੂੰ ਵਾਰ-ਵਾਰ ਕਹਿੰਦਾ ਰਹਿੰਦਾ, ਉਹ ਇਹ ਹੈ ਕਿ ਤੁਸੀਂ ਆਪਣੇ ਫੋਨ ਉੱਤੇ ਇੱਧਰ ਉੱਧਰ ਦੀਆਂ ਗੱਲਾਂ ਨਾ ਸੁਣੋ। ਇਸ ਨਾਲ ਮਨ ਦੀ ਅਵਸਥਾ ਵਿਗੜ ਜਾਂਦੀ ਹੈ ਅਤੇ ਮਨ ਦੇ ਖਿਆਲ ਇੱਧਰ ਉੱਧਰ ਦੌੜਨ ਲੱਗ ਜਾਂਦੇ ਆ। ਹਾਂ, ਜੇ ਤੁਸੀਂ YouTube ਇਸਤੇਮਾਲ ਕਰਨਾ ਹੀ ਹੈ ਤਾਂ ਗੁਰਬਾਣੀ ਦਾ ਕੀਰਤਨ ਸੁਣੋ, ਗੁਰਬਾਣੀ ਦੀ ਕਥਾ ਸੁਣੋ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਸੁਣੋ, ਭਾਈ ਰਘਬੀਰ ਸਿੰਘ ਵੀਰ ਨੂੰ ਸੁਣੋ, ਪ੍ਰੋਫੈਸਰ ਪੂਰਨ ਸਿੰਘ ਨੂੰ ਸੁਣੋ ਅਤੇ ਹੋਰ ਨਾਮ ਅਭਿਆਸੀਆਂ ਨੂੰ ਸੁਣੋ, ਜਿਨ੍ਹਾਂ ਨੂੰ ਸੁਣ ਕੇ ਸਾਡੇ ਮਨ ਦੇ ਅੰਦਰ ਪ੍ਰਮਾਤਮਾ ਨੂੰ ਮਿਲਣ ਦੀ ਇੱਛਾ ਜਾਗਦੀ ਹੈ। ਐਸੇ ਪੁਰਖਾਂ ਨੂੰ ਸੁਣੋ। ਪਰ ਜੇ ਦੂਜੇ ਤੀਜੇ ਕਿਸੇ ਹੋਰ ਚੈਨਲ ਨੂੰ ਸੁਣ ਕੇ ਆਪਣੇ ਮਨ ਦੇ ਖਿਆਲਾਂ ਨੂੰ ਅਸਤ ਵਸਤ ਨਾ ਕਰੋ।
ਦੂਜੇ ਤੀਜੇ ਕਿਸੇ ਹੋਰ ਚੈਨਲ ਨੂੰ ਸੁਣ ਕੇ ਆਪਣੇ ਮਨ ਦੇ ਖਿਆਲਾਂ ਨੂੰ ਅਸਤ ਵਿਅਸਤ ਨਾ ਕਰੋ। ਪਰ ਤੁਸੀਂ ਸਭ ਕੁਝ ਸੁਣਦੇ ਵੀ ਰਹੇ ਹੋ, ਸੁਣ ਵੀ ਰਹੇ ਹੋ ਅਤੇ ਮੇਰੇ ਨਾਲ ਵੀ ਗੱਲ ਕਰ ਲੈਂਦੇ ਹੋ, ਹੋਰਨਾਂ ਨਾਲ ਵੀ ਗੱਲ ਕਰ ਲੈਂਦੇ ਹੋ। ਸੰਗਤ ਜੀ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਹੋਰ ਕਿਸੇ ਨਾਲ ਗੱਲ ਨਾ ਕਰੋ। ਮੈਂ ਤਾਂ ਬਸ ਇਹੋ ਕਹਿੰਦਾ ਹਾਂ ਕਿ ਜੇ ਤੁਹਾਨੂੰ ਹੋਰ ਕਿਤੋਂ ਮੋਟੀਵੇਸ਼ਨ ਮਿਲਦੀ ਹੈ ਜਾਂ ਉਹਨਾਂ ਦੇ ਖਿਆਲ ਚੰਗੇ ਲੱਗਦੇ ਹੈ, ਤਾਂ ਫਿਰ ਮੇਰੇ ਨਾਲ ਗੱਲ ਨਾ ਕਰੋ, ਸਿਰਫ ਇੰਨੀ ਗੱਲ ਹੈ। ਇੱਥੋਂ ਤੱਕ ਕਿ ਜੇ ਤੁਸੀਂ ਚੁਪਹਿਰਾ ਸਾਹਿਬ ਵੀ ਕਰਦੇ ਹੋ ਤਾਂ ਵੀ ਮੇਰੇ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰਨ ਦਾ ਕੋਈ ਤੁਕ ਨਹੀਂ ਬਣਦਾ, ਕਿਉਂਕਿ ਜਿੱਥੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਤੁਸੀਂ ਸ਼ਰਨਾਗਤ ਬਣ ਜਾਂਦੇ ਹੋ ਤਾਂ ਉੱਥੇ ਮੇਰੀ ਕੋਈ ਔਕਾਤ ਨਹੀਂ ਰਹਿ ਜਾਂਦੀ। ਜੇ ਤੁਸੀਂ ਚੁਪਹਿਰੇ ਵੀ ਪੂਰੇ ਕਰ ਚੁੱਕੇ ਹੋ ਤਾਂ ਵੀ ਤੁਸੀਂ ਮੇਰੇ ਕੋਲ ਨਾ ਆਓ, ਕਿਉਂਕਿ ਤੁਸੀਂ ਥੋੜਾ ਦੇਰ ਰੁਕ ਕੇ ਚੁਪਹਿਰਿਆਂ ਤੋਂ ਬਾਅਦ ਵੀ ਬਾਬਾ ਜੀ ਦੀ ਰਹਿਮਤ ਦਾ ਇੰਤਜ਼ਾਰ ਕਰਿਆ ਕਰੋ। ਜਦੋਂ ਤੁਸੀਂ ਕਹਿੰਦੇ ਹੋ ਕਿ ਜੀ ਅਸੀਂ ਚੁਪਹਿਰਾ ਸਾਹਿਬ ਵੀ ਕਰ ਚੁੱਕੇ ਹਾਂ ਪਰ ਕੁਝ ਬਣਿਆ ਨਹੀਂ, ਤਾਂ ਇਹ ਸੁਣ ਕੇ ਮੈਨੂੰ ਕੋਈ ਖੁਸ਼ੀ ਨਹੀਂ ਹੁੰਦੀ। ਸੰਗਤ ਜੀ, ਮੈਂ ਤੁਹਾਨੂੰ ਵਾਰ-ਵਾਰ ਰੋਕਦਾ ਹਾਂ ਕਿ ਤੁਸੀਂ ਆਪਣੇ ਫੋਨ ਉੱਤੇ ਇੱਧਰ ਉੱਧਰ ਉਂਗਲਾਂ ਨਾ ਮਾਰਿਆ ਕਰੋ, ਤਾਂ ਤੁਹਾਨੂੰ ਲੱਗਦਾ ਕਿ ਮੈਂ ਤੁਹਾਡਾ ਦੁਸ਼ਮਣ ਹਾਂ ਜਾਂ ਅਹੰਕਾਰ ਦੀ ਗੱਲ ਕਰਦਾ। ਪਰ ਨਹੀਂ, ਮੈਂ ਤੁਹਾਡਾ ਭਲਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਧਰਮ ਕਰਮ ਦੇ ਸਾਰੇ ਕੰਮ ਕਰਦਿਆਂ ਹੋਇਆਂ ਵੀ ਖਾਲੀ ਰਹਿ ਜਾਓ। ਮੈਂ ਚਾਹੁੰਦਾ ਹਾਂ ਕਿ ਤੁਸੀਂ ਸੁੱਖਾਂ ਨਾਲ ਵੀ ਭਰ ਜਾਓ ਅਤੇ ਰੱਬ ਦੀ ਰਹਿਮਤ ਨਾਲ ਵੀ ਭਰ ਜਾਓ। ਦਰਵਾਜ਼ਾ ਭਾਵੇਂ ਕੋਈ ਵੀ ਹੋਵੇ, ਪਰ ਤੁਹਾਡੀ ਝੋਲੀ ਭਰੀ ਹੋਣੀ ਚਾਹੀਦੀ ਹੈ। ਪਰ ਜੇ ਤੁਸੀਂ ਉਸ ਬੱਚੇ ਵਰਗੇ ਹੋ ਜਿਹੜਾ ਸਕੂਲ ਭੇਜਣ ਵਾਲੀ ਮਾਂ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਸਮਝਦਾ ਹੈ, ਇਹ ਤਾਂ ਫਿਰ ਚੰਗੀ ਗੱਲ ਨਹੀਂ। ਅੱਗੇ ਜਾ ਕੇ ਤੁਹਾਨੂੰ ਮੇਰੀਆਂ ਗੱਲਾਂ ਚੇਤੇ ਰਹਿਣੀਆਂ ਆਉਣਗੀਆਂ, ਜਿਵੇਂ ਬੱਚੇ ਨੂੰ ਵੱਡੇ ਹੋ ਕੇ ਪਤਾ ਲੱਗਦਾ ਵੀ ਮਾਂ ਠੀਕ ਹੀ ਕਹਿੰਦੀ ਸੀ, ਪੜ੍ਹ ਲਾ, ਪੜ੍ਹ ਲਾ। ਸੋ ਸੰਗਤ ਜੀ, ਇਸ ਤਰ੍ਹਾਂ ਕਰਨ ਨਾਲ ਅਸੀਂ ਕਿਸੇ ਵੀ ਮੰਜ਼ਿਲ ਉੱਤੇ ਨਹੀਂ ਪਹੁੰਚ ਸਕਦੇ, ਕਿਉਂਕਿ ਗੁਰੂ ਜੀ ਕਹਿੰਦੇ ਐ, ਉਪਜੰਪ ਉਪਾਇ ਨ ਪਾਈਐ ਕਤਹੂ, ਗੁਰ ਪੂਰੇ ਹਰ ਪ੍ਰਭ ਲਾਭਾ। ਭਾਵ ਕਿ ਨਿਤ ਨਵੇਂ ਉਪਰਾਲਿਆਂ ਨਾਲ ਹਰੀ ਵਾਹਿਗੁਰੂ ਕਦੇ ਨਹੀਂ ਮਿਲਦਾ। ਨਿਤ ਨਵੇਂ ਉਪਰਾਲਿਆਂ ਨਾਲ ਹਰੀ ਵਾਹਿਗੁਰੂ ਕਦੇ ਨਹੀਂ ਮਿਲਦਾ, ਜਿਸ ਤਰ੍ਹਾਂ ਅਸੀਂ ਆਪਣੇ ਉਪਰਾਲੇ ਬਦਲਦੇ ਰਹਿੰਦੇ ਹਾਂ।
ਉਹ ਤਾਂ ਪੂਰੇ ਗੁਰੂ ਦੁਆਰਾ ਹੀ ਮਿਲਦਾ ਅਤੇ ਨਾਮ ਸ਼ਬਦ ਦੀ ਕਮਾਈ ਨਾਲ ਮਿਲਦਾ, ਬੰਦੇ ਬਦਲਣ ਨਾਲ ਨਹੀਂ ਮਿਲਦਾ। ਸੰਗਤ ਜੀ, ਮੈਂ ਤੁਹਾਨੂੰ ਖਰੀ ਅਤੇ ਸੱਚੀ ਗੱਲ ਕਹਿੰਦਾ ਕਿ ਜੇ ਤੁਸੀਂ ਮੇਰੇ ਨਾਲ ਹੋ ਤਾਂ ਮੇਰੇ ਨਾਲ ਰਹੋ, ਜੇ ਦੂਜਿਆਂ ਤੀਜਿਆਂ ਨਾਲ ਹੋ ਤਾਂ ਉਹਨਾਂ ਨਾਲ ਰਹੋ। ਇੱਕ ਦੀ ਹੀ ਸਿੱਖਿਆ ਧਾਰਨ ਕਰੋ ਤਾਂ ਕਿ ਤੁਹਾਨੂੰ ਕੋਈ ਮੰਜ਼ਿਲ ਮਿਲ ਜਾਏ। ਨਹੀਂ ਤਾਂ ਮੇਰਾ ਜਹਾਜ਼ ਦੂਜੇ ਜਹਾਜ਼ ਦੀਆਂ ਸਵਾਰੀਆਂ ਨਹੀਂ ਚੁੱਕਦਾ। ਮਿਲ ਗੋਭੇ ਯਾਤਰੀ ਮੈਨੂੰ ਨਹੀਂ ਚਾਹੀਦੇ। ਜੇ ਤੁਸੀਂ ਮੇਰੇ ਕੋਲੋਂ ਛੁਪਾ ਕੇ ਵੀ ਕੋਈ ਗੱਲ ਕਰੋਗੇ ਤਾਂ ਮੇਰੀਆਂ ਕਿਰਨਾਂ ਸੱਚ ਅਤੇ ਝੂਠ ਨੂੰ ਆਪੇ ਨਿਖਾਰ ਲੈਣਗੀਆਂ। ਸੋ ਸੰਗਤ ਜੀ, ਫਲਦਾਇਕ ਬਾਣੀ ਨੂੰ ਹਮੇਸ਼ਾ ਸ਼ੁੱਧ ਪੜ੍ਹੋ ਅਤੇ ਆਪਣੇ ਮਨ ਅਤੇ ਸਰੀਰ ਉੱਤੇ ਨਿਯਮਬੱਧ ਅੰਕੁਸ਼ ਲਗਾਈ ਰੱਖੋ। ਬਸ ਇਹੋ ਹੀ ਸੌਖਾ ਹੱਲ ਹੈ ਆਪਣੇ ਕਾਰਜਾਂ ਨੂੰ ਪੂਰੇ ਕਰਨ ਦਾ, ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਪ੍ਰਾਪਤ ਕਰਨ ਦਾ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਨੂੰ ਪੂਰੇ ਧਿਆਨ ਦੇ ਨਾਲ ਸੁਣਿਆ ਹੋਵੇਗਾ ਤੇ ਕੋਸ਼ਿਸ਼ ਕਰੋਗੇ ਤੁਸੀਂ ਕਿ ਇੱਕ ਦੇ ਹੋ ਕੇ ਰਹੀਏ, ਇੱਕ ਨਾਲ ਗੱਲ ਕਰੀਏ, ਇੱਕ ਨਾਲ ਜੁੜੀਏ। ਇੱਕ ਪਰਮਾਤਮਾ ਹੀ ਹੈ, ਪਰ ਟੀਚਰ ਵੀ ਇੱਕ ਹੀ ਹੁੰਦਾ, ਬਹੁਤੇ ਟੀਚਰ ਨਹੀਂ ਹੁੰਦੇਗੇ। ਹਰ ਸਬਜੈਕਟ ਦਾ ਟੀਚਰ, ਪ੍ਰੋਫੈਸਰ, ਲੈਕਚਰਾਰ ਹੁੰਦਾ। ਸੋ ਜਿਹੜੀ ਮੰਜ਼ਿਲ ਨੂੰ ਤੁਸੀਂ ਪਕੜਨਾ ਚਾਹੁੰਦੇ ਹੋ, ਉਸ ਮੰਜ਼ਿਲ ਦਾ ਤੁਸੀਂ ਆਪਣਾ ਕੋਈ ਨਾ ਕੋਈ ਟੀਚਰ ਨਿਯਤ ਕਰ ਲਓ। ਬਸ ਇਹੋ ਹੀ ਮੇਰੀ ਉਮੀਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।